ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਸੰਗਤ ਜੀ, ਜੁੜਦੇ ਆ ਲਾਈਵ 'ਚ। ਆਜੋ ਜਿੰਨੀਆਂ ਵੀ ਸੰਗਤਾਂ YouTube ਤੇ ਬੈਠੀਆਂ ਨੇ ਲਾਈਵ 'ਚ, ਆਜੋ ਫਿਰ ਜੁੜਦੇ ਆ। ਤੁਹਾਨੂੰ ਅੱਜ ਆਪਣਾ ਜੋ ਰਾਜਸਥਾਨ Gurduara gumatsar ਸਾਹਿਬ ਬਣਾਇਆ, ਨਵਾਂ ਦਰਬਾਰ ਸਾਹਿਬ ਬਣਾਇਆ, ਉਹਦੇ ਵੀ ਦਰਸ਼ਨ ਕਰਾਵਾਂਗੇ। ਆਜੋ ਸੰਗਤੇ, ਤੁਹਾਨੂੰ ਦਿਖਾਉਂਦੇ ਹਾਂ ਅੱਜ ਰਾਜਸਥਾਨ ਦਾ ਪ੍ਰੋਗਰਾਮ, ਰਾਜਸਥਾਨ ਦੀ ਗਰਮੀ, ਰਾਜਸਥਾਨ ਦੀਆਂ ਫਸਲਾਂ। ਤੇ ਆਜੋ ਜਿੰਨੀਆਂ ਵੀ ਸੰਗਤਾਂ ਬੈਠੀਆਂ ਨੇ YouTube ਤੇ, ਹੋ ਜਾਓ, ਜੁੜ ਜਾਓ ਵਿੱਚ ਲਾਈਵ ਦੇ। ਅੱਜ ਆਪਾਂ ਕਰਾਂਗੇ ਗੱਲਾਂ ਬਾਤਾਂ। ਰਾਜਸਥਾਨ ਦੀ ਧਰਤੀ ਤੇ ਆਏ ਹੋਏ ਹਾਂ। ਇਹ ਆਪਣਾ ਸਥਾਨ ਹੈ ਜੋ Gurduara gumatsar ਸਾਹਿਬ ਬਣਾਇਆ। ਹਨੂੰਮਾਨਗੜ੍ਹ ਤੋਂ ਜੋ ਪੀਲੀਆਂ ਬੰਗਾਂ ਨੂੰ ਵੱਡਾ ਰੋਡ ਜਾਂਦਾ ਤੇ ਡਬਲੀ ਕਮਾਣਾ, ਕਮਾਣਾ ਇਸ ਤੋਂ ਬਾਅਦ ਮਸਰੂ ਵਾਲਾ, ਕਮਾਣਾ ਤੇ ਮਸਰੂ ਵਾਲੇ ਦੇ ਵਿਚਕਾਰ ਆਪਣਾ ਜੋ ਸਥਾਨ ਬਣਾਇਆ। ਇੱਥੇ ਤੁਹਾਨੂੰ ਦਿਖਾਉਂਦੇ ਆ ਪਹਿਲਾਂ ਤਾਂ ਆਪਣਾ ਜੋ ਬਾਗ ਲੱਗਿਆ ਅਮਰੂਦਾਂ ਦਾ, ਪਹਿਲਾਂ ਤੁਸੀਂ ਇਹ ਦੇਖੋ, ਫਿਰ ਹੌਲੀ ਹੌਲੀ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੇ ਦਰਬਾਰ ਸਾਹਿਬ ਵੱਲ। ਨਿੱਕੇ ਨਿੱਕੇ ਬੂਟੇ, ਵਧੀਆ ਬੀਜ ਆ ਜਿਹੜਾ ਅਮਰੂਦਾਂ ਦਾ ਭਰੇ ਪਏ ਆ। ਤੇ ਦੇਖੋ, ਅਮਰੂਦ ਛਕਣ ਦੇ ਚਾਹਵਾਨ ਉਹ ਵੀ ਇੱਥੇ ਪਧਾਰ ਸਕਦੇ ਨੇ। ਆਜੋ ਸੰਗਤ ਜੀ, ਲਾਈਵ 'ਚ ਆਜੋ। ਜਿੰਨੀਆਂ ਵੀ ਸੰਗਤਾਂ Gurduara gumatsar ਸਾਹਿਬ ਦੇ ਨਾਲ ਜੁੜੀਆਂ ਹੋਈਆਂ, ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ, ਸਾਰੀਆਂ ਸੰਗਤਾਂ ਆਜੋ, ਤੁਹਾਨੂੰ ਦਰਸ਼ਨ ਕਰਾਉਣੇ ਆ। ਪਹਿਲਾਂ ਤੁਸੀਂ ਇੱਥੋਂ ਦੇਖੋ ਸਰੋਂ, ਸਰੋਂ ਦੇ ਦਰਸ਼ਨ ਕਰੋ। ਆਜੋ ਸੰਗਤ ਜੀ, ਕਰਦੇ ਹਾਂ ਗੱਲਾਂ ਬਾਤਾਂ ਆਪਾਂ। ਅੱਜ ਰਾਜਸਥਾਨ ਪਹੁੰਚੇ ਹੋਏ ਹਾਂ। ਇੱਥੇ ਆਪਾਂ ਚੱਕ ਜਹਾਨੇ ਆਪਣੀ ਸੰਗਤ ਜੋ ਕੇਵਲ ਸਿੰਘ, ਉਹਨਾਂ ਦੇ ਘਰੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਿਆ ਸੀਗਾ। ਛੇ ਸੱਤ ਅੱਠ ਸੱਤ ਅੱਠ ਨੌਂ ਦਾ। ਅੱਜ ਉਹਦੀ ਸੰਪੂਰਨਤਾ ਹੋ ਗਈ, ਅਰਦਾਸ ਬੇਨਤੀ ਹੋ ਗਈ, ਭੋਗ ਪੈ ਗਿਆ। ਫਿਰ ਆਪਾਂ ਉਸ ਤੋਂ ਬਾਅਦ ਆਪਣੇ ਸਥਾਨ ਤੇ ਆਏਗੇ। ਇੱਥੋਂ ਦਾ ਮਾਹੌਲ ਚੈੱਕ ਕਰੋ। ਤੇ ਇੱਧਰ ਕਣਕ ਆਪਣੇ ਇੱਧਰ ਨਾਲ ਵਿਸ਼ਾਲ ਗਲੋਬਲ ਸਕੂਲ ਬਣ ਗਿਆ ਨਾਲ ਵਧੀਆ ਪੂਰਾ ਐ ਚੜ੍ਹਦੀ ਕਲਾ ਵਾਲਾ ਇਹਦਾ ਵੀ ਕੰਮ। ਤੇ ਕਰੋ ਦਰਸ਼ਨ ਆਪਣੇ ਦਰਬਾਰ ਸਾਹਿਬ ਦੇ। ਇਹ ਜੋ ਲੰਗਰ ਦੀ ਬੈਕ ਸਾਈਡ ਆ, ਆਹ ਦਿਸ ਰਹੀ ਹੈ, ਇਹ ਲੰਗਰ ਦੀ ਬੈਕ ਸਾਈਡ ਆ। ਤੇ ਹੁਣ ਕਰਾਉਣੇ ਆ ਤੁਹਾਨੂੰ ਦਰਸ਼ਨ, ਆ ਜਾਓ। ਇਹ ਆ ਜਾਓ ਸੰਗਤ ਜੀ, ਆ ਜਾਓ। ਆਹ ਦੇਖੋ, ਇਹ ਹੈ ਆਪਣਾ ਦਰਬਾਰ ਸਾਹਿਬ ਜੋ ਕਿ ਨਵਾਂ ਬਣਾਇਆ ਆਪਾਂ ਇੱਥੇ ਰਾਜਸਥਾਨ ਦੇ ਵਿੱਚ। ਕਰੋ ਦਰਸ਼ਨ। ਇਹਦਾ ਫਰੰਟ ਆ ਦਰਬਾਰ ਸਾਹਿਬ ਦਾ ਤੇ ਪੂਰਾ ਐਂ ਵਧੀਆ ਖੁੱਲ੍ਹਾ ਡੁੱਲਾ ਬਣਿਆ ਗਾ। ਆਪਣਾ ਜਿਹੜਾ gumatsar ਪੰਜਾਬ 'ਚ ਆ, ਉਸ ਤੋਂ ਉਹ ਦਰਬਾਰ ਸਾਹਿਬ ਤੋਂ ਥੋੜ੍ਹਾ ਵੱਡਾ ਇਹ। ਤੇ ਕਰਾਉਂਦੇ ਆ ਦਰਸ਼ਨ ਤੁਹਾਨੂੰ ਅੰਦਰ ਵੀ। ਆ ਆਪਣੇ ਜਿਹੜੇ ਮੂਹਰੇ ਪਾਲਕੀ ਬਣੀ ਆ ਤੇ ਆਹ ਮੇਨ ਗੇਟ ਹੈ। ਕਰੋ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈ ਕਰਿਆ ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਕਰੋ ਜੀ ਦਰਸ਼ਨ ਸਾਰੇ, ਲਵਾਓ ਹਾਜ਼ਰੀ ਕਮੈਂਟਾਂ 'ਚ ਵਾਹਿਗੁਰੂ ਲਿਖ ਕੇ ਭੇਜੋ। ਆਹ ਆਪਣਾ ਦਰਬਾਰ ਸਾਹਿਬ ਆ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਇਹਦੇ ਨਾਲ ਮੋਟੀਵੇਸ਼ਨ ਮਿਲ ਜਾਂਦਾ ਵੀ ਆਪਾਂ ਹੋਰ ਵੀ ਤੁਹਾਨੂੰ ਵਧੀਆ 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 ਸਥਾਨਾਂ ਦੇ ਦਰਸ਼ਨ ਕਰਾਈਏ, ਵਧੀਆ ਵਧੀਆ ਧਾਰਮਿਕ video ਪਾਈਏ। ਨਸ਼ਿਆਂ ਤੋਂ ਦੂਰ ਰਹੀਏ, ਬੁਰੀ ਸੰਗਤ ਤੋਂ ਦੂਰ ਰਹੀਏ। ਕਲਯੁੱਗ ਦਾ ਪਹਿਰਾ ਬਹੁਤ ਵੱਧ ਰਿਹਾ, ਇਹਨਾਂ ਤੋਂ ਦੂਰ ਰਹਿਣਾ। ਆਹ ਕਰੋ ਚੈੱਕ ਆਪਣਾ ਦਰਬਾਰ ਸਾਹਿਬ, ਕਰੋ ਦਰਸ਼ਨ। ਆਹ ਜਿਹੜਾ ਆਪਣਾ ਇੱਥੇ ਥੜਾ ਸਾਹਿਬ ਬਣਨਾ, ਆਹ ਜਗ੍ਹਾ ਤੇ ਥੜਾ ਸਾਹਿਬ ਬਣ ਜੂਗਾ ਤੇ ਇਹਦੇ ਬਾਰਾਂ ਬਾਈ ਬਾਰਾਂ ਦਾ ਥੜਾ ਹੋ ਗਿਆ। ਤੇ ਕਰੋ ਦਰਸ਼ਨ। ਆਪਣਾ ਦਰਬਾਰ ਸਾਹਿਬ ਆ। ਫਿਟਿੰਗ ਇਹਦੀ ਬਿਜਲੀ ਵਾਲੀ ਹੋ ਗਈ ਤੇ ਸਪਲਾਈ ਕਰਨ ਵਾਲੀ ਰਹਿੰਦੀ ਆ। ਇਸ ਤੋਂ ਬਾਅਦ ਇਹਦਾ ਪਲਾਸਟਰ ਦਾ ਕੰਮ ਚੱਲਣਾ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਇਸ ਸਥਾਨ ਲਈ ਵੀ ਤੁਸੀਂ ਵੱਧ ਤੋਂ ਵੱਧ ਮਾਇਆ ਦੇ ਗੱਫੇ ਭੇਜੋ ਤਾਂ ਜੋ ਇਹ ਦਰਬਾਰ ਸਾਹਿਬ ਦੀ ਆਪਣੇ ਦੀ ਜਲਦੀ ਤੋਂ ਜਲਦੀ ਤਿਆਰੀ ਹੋ ਸਕੇ।
ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਵੱਧ ਤੋਂ ਵੱਧ ਮਾਇਆ ਦੇ ਗੱਫੇ Gurduara gumatsar ਸਾਹਿਬ ਪਹੁੰਚਾਓ। ਜਿਹੜੀਆਂ ਸੰਗਤਾਂ ਆਪਣੇ ਜੁੜੀਆਂ ਹੋਈਆਂ Gurduara gumatsar ਸਾਹਿਬ ਦੇ ਨਾਲ। ਤੇ ਆਹ ਵੀ ਵਿੰਡੋ ਆ ਗਈ।
Gagan Singh Raistan incoming call.
ਤੇ ਇੱਧਰ ਆ ਗੇਟ ਆ ਗਿਆ, ਥੋੜ੍ਹਾ ਜਿਹਾ ਭਰਿਆ ਇਹ। ਤੇ ਹੁਣ ਆਪਾਂ ਜਾਣਾ ਸੰਗਤ ਦੇ ਘਰੇ ਜਾਣਾ, ਆਪਣੇ ਜੋ ਗਗਨ ਸਿੰਘ ਜੀ ਨੇ ਇੱਥੋਂ ਦੇ ਸੇਵਾਦਾਰ ਨੇ ਪੱਕੇ। ਤੇ ਉਹਨਾਂ ਆਹ ਦੇਖੋ ਬੰਬੂ ਘਾਟ, ਆਹ ਇਹਨਾਂ ਦੇ ਘਰੇ ਆਪਾਂ ਜਾਣਾ।
Guri.
ਤੇ ਹੋਰ ਬਾਬਾ ਜੀ ਚੜ੍ਹਦੀ ਕਲਾ ਜੀ,
ਜਮਾ ਚੜ੍ਹਦੀ ਕਲਾ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ, ਚੱਲੀਏ।
ਚਲੋ ਜੀ,
ਵੜਦੇ ਹੋ ਮਣ।
ਹੁਣ ਆਪਾਂ ਚੱਲਦੇ ਹਾਂ। ਇੱਕ ਆਪਣਾ ਉਹ ਮੂਹਰੇ ਜਹਾਜ਼ ਜਾਂਦਾ, ਕਰਾਉਂਦੇ ਹਾਂ ਦਰਸ਼ਨ ਤੁਹਾਨੂੰ। ਆਹ ਰੋਡ ਲੰਘਦਾ ਹੈ ਜਮਾ ਰੋਡ ਦੇ ਉੱਪਰ ਆਪਣਾ ਸਥਾਨ ਬਣਿਆ। ਉਹ ਸਾਹਮਣੇ ਰੇਲ ਦੀ ਲਾਈਨ ਆ, ਰੇਲ ਦੇ ਲਾਈਨ ਆ, ਚੈੱਕ ਕਰੋ ਇੱਧਰ। ਕਰੋ ਦਿਖਾਉਂਦੇ ਆ ਅੱਜ ਤੁਹਾਨੂੰ ਮੌਸਮ ਰਾਜਸਥਾਨ ਦਾ ਕੀ ਮਾਹੌਲ ਹੈ, ਜੁੜੇ ਰਹੋ। ਆਹ ਦੇਖੋ, ਜੁੜੋ, ਵੱਧ ਤੋਂ ਵੱਧ ਸੰਗਤ ਜੁੜੋ, ਤੁਹਾਨੂੰ ਦਿਖਾਉਂਦੇ ਆ ਅੱਜ ਰਾਜਸਥਾਨ ਦਾ ਮਾਹੌਲ ਆ, ਮੌਸਮ ਸਾਰਿਆਂ। ਫਿਰ ਆਪਾਂ ਘਰੇ ਜਾ ਕੇ ਵੀ ਥੋੜ੍ਹੀਆਂ ਬਹੁਤੀਆਂ ਗੱਲਾਂ ਕਰਾਂਗੇ, ਤੁਹਾਨੂੰ ਦੱਸਾਂਗੇ ਇੱਥੋਂ ਦੇ ਬਾਰੇ ਤੇ ਇੱਥੋਂ ਦੇ ਮੌਸਮ ਬਾਰੇ, ਇੱਥੋਂ ਦੀ ਗਰਮੀ ਬਾਰੇ, ਸਾਰਾ ਆਪਾਂ ਗੱਲਾਂ ਬਾਤਾਂ ਕਰਾਂਗੇ। ਤੇ ਆਪਣਾ ਜੋ ਬੰਬੂ ਘਾਟ ਆ, ਇਹਦੇ ਬਾਰੇ ਵੀ ਆਪਾਂ ਗੱਲਾਂ ਕਰਾਂਗੇ। ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ।
ਇੱਥੋਂ ਹੋ ਗਿਆ ਆਪਾਂ ਐਂਟਰ ਮਾਸਰੂ ਵਾਲੇ ਚ, ਤੇ ਆ ਫਾਟਕ ਆ ਗਏ ਰੇਲਵੇ ਲਾਈਨ ਵਾਲੇ। ਦੇਖੋ ਇੱਧਰ ਦੀਆਂ ਕਣਕਾਂ, ਹਰਿਆਲੀ। ਆਹ ਜੌਂ ਲਾਏ ਵੇ ਆ ਜੀ।
ਹਾਂ, ਇਹ ਚੋਂ।
ਆਹ ਦੇਖੋ ਜੌਂ, ਇਹ ਪੂਰੇ ਨਿਸਰੇ ਪਏ ਆ, ਥੋੜੇ ਟਾਈਮ ਚ ਪੱਕ ਜਾਣਗੇ ਬਸ। ਆਪਾਂ ਪਿੰਡ ਮਾਸਰੂ ਵਾਲੇ ਦੇ ਸਥਾਨ ਦੀ ਵੀ, ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ। ਪੂਰਾ ਐ ਵਧੀਆ ਬਣਾਇਆ ਹੋਇਆ, ਰੀਝਾਂ ਲਾ ਕੇ ਦਰਬਾਰ ਸਾਹਿਬ। ਤੇ ਆਉਣੇ ਆ ਦਰਸ਼ਨ। ਆਹ ਦੇਖੋ ਪੂਰਾ ਐ ਰੀਝਾਂ ਲਾ ਲਾ ਬਣਾਈ ਹੋਈ ਆ ਦਰਬਾਰ ਸਾਹਿਬ ਦੀ। ਆਹ ਆਪਣੇ ਬਾਬਾ ਜੀ ਆ ਇਸ ਗੱਡੀ ਤੇ ਆਓ ਦਰਸ਼ਨ।
ਆ ਗਿਆ ਆਪਣੇ ਗਗਨ ਸਿੰਘ ਜੀ ਦਾ ਘਰ ਆ, ਨਿਰਮਲ ਕੁਟੀਆ। ਤੇ ਕਰੋ ਦਰਸ਼ਨ। ਆ ਰਹੇ ਹਾਂ ਜਹਾਜ਼ ਲਵਾ ਰਹੇ ਹਾਂ। ਆਹ ਕਰੋ ਦਰਸ਼ਨ ਪਹਿਲਾਂ ਤਾਂ ਆਪਣੇ ਬੰਬੂ ਘਾਟ ਦੇ। ਇਹਦੇ ਮਾੜੇ ਧੀੜੇ ਦਾ ਬੰਦੇ ਦੇ ਪੈਰ ਨਹੀਂ ਲੱਗਦੇ, ਨਾ ਹੀ ਮਾੜਾ ਧੀੜਾ ਬੰਦਾ ਇਹਨੂੰ ਚਲਾ ਸਕੇ। ਤੇ ਆਹ ਵੀ ਆਪਣਾ ਜਹਾਜ਼ ਆ, ਦੂਸਰਾ ਜਹਾਜ਼ ਆ ਸੇ। ਸਾਰੀ ਸੰਗਤ ਤਿਆਰ ਬਰ ਤਿਆਰ ਆਪਣੇ ਨਾਲ ਆਈ ਆ। ਇੱਕ ਜਹਾਜ਼ ਅੰਦਰ ਖੜਾ, ਉਹ ਵੀ ਦਰਸ਼ਨ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ ਚੜ੍ਹਦੀ ਕਲਾ ਜੀ? ਦੇਖੋ ਜੀ, ਸਤਿ ਸ੍ਰੀ ਅਕਾਲ ਜੀ। ਆਹ ਦੇਖੋ ਆਪਣਾ ਇੱਕ ਬੰਬੂ ਘਾਟ ਆ ਖੜਾ, ਜਹਾਜ਼ ਵੱਡਾ ਜੇ ਸੀ ਬੀ ਤੇ ਇਸੂਜ਼ੂ ਡੀ ਮੈਕਸ। ਇਹ ਤੁਸੀਂ ਟਾਇਰ ਚੈੱਕ ਕਰੋ ਕਰੋ ਵੱਧ ਤੋਂ ਵੱਧ ਜੁੜੋ ਸੰਗਤ। ਆਹ ਆਪਣਾ ਖੜਾ ਸਵਰਾਜ ਨੌ ਸੱਠ। ਆਹ ਬਾਬਾ ਜੀਵਨ ਸਿੰਘ ਜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਚੜ੍ਹਦੀ ਕਲਾ, ਕਿਰਪਾ ਸੰਗਤ ਜੀ।
ਹੋਰ ਬਾਬਾ ਜੀ ਸੈੱਟ ਆ, ਚੜ੍ਹਦੀ ਕਲਾ? ਅੱਜ ਕਿੱਥੇ ਆਏ ਹੋ?
ਅੱਜ ਅਸੀਂ ਰਾਜਸਥਾਨ ਜੀ
ਅੱਛਾ, ਠੀਕ ਹੈ,
ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਸੀ, ਅੱਜ ਭੋਗ ਪਏ ਆ।
ਠੀਕ ਹੈ ਜੀ।
ਹਾਂਜੀ,
ਹੋਰ ਬਾਬਾ ਜੀ, ਰਾਗੀ ਜੀ ਠੀਕ ਹੋ ਜੀ?
ਹਾਂਜੀ ਬਾਬਾ ਜੀ, ਚੜ੍ਹਦੀ।
ਆਹ ਸਾਡੇ ਰਾਗੀ ਗੁਰੀ ਸਿੰਘ ਜੀ ਭੈਣੀ ਤੋਂ, ਮਾੜੀ ਭੈਣੀ ਤੋਂ, ਕੀਰਤਨ ਬਹੁਤ ਘੈਂਟ ਕਰਦੇ ਆ ਵੀ, ਇਹਨਾਂ ਦੀ ਮਹਾਰਾਜ ਦੀ ਮਿਹਰ ਆ। ਤੇ ਬਾਬਾ ਜੀਵਨ ਸਿੰਘ ਜੀ ਚੜ੍ਹਦੀ ਕਲਾ ਵਾਲੇ, ਤਿਆਰ ਬਰ ਤਿਆਰ ਸਿੰਘ ਹਰ ਵਕਤ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ ਵੀ। ਵੱਧ ਤੋਂ ਵੱਧ ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰੋ ਜੀ, ਵੱਧ ਤੋਂ ਵੱਧ ਸੰਗਤ ਜੁੜੋ। ਆਹ ਸਪਰੇਅ ਵਾਲਾ ਢੋਲਾ ਖੜਾ। ਆਪਾਂ ਕਰਾਉਣੇ ਤਾਂ ਸੰਗਤ ਨੂੰ ਦਰਸ਼ਨ, ਮਾਫੀ ਚਾਹੁੰਦੇ ਹਾਂ ਥੋੜ੍ਹੀ ਜਿਹੀ ਸੰਗਤ ਤੋਂ, ਆਪਾਂ ਦਰਸ਼ਨ ਕਰਾਉਣੇ ਸੀ Gurduara gumatsar ਜਿਹੜਾ ਰਾਜਸਥਾਨ ਬਣਿਆ, ਪਰ ਐਮਰਜੈਂਸੀ ਆਪਾਂ ਨਾ ਨਾ ਇੱਥੇ ਲੱਕੜ ਚਰਿਆਈ ਸੀ ਫੱਟੇ ਦਰਬਾਰ ਸਾਹਿਬ ਦੇ ਦਰਵਾਜ਼ਿਆਂ ਵਾਸਤੇ, ਤੇ ਅੱਜ ਆਪਾਂ ਫਿਰ ਉਹ ਲੈਣ ਆਏ ਆਂਗੇ। ਆਪਣੇ ਗਗਨ ਸਿੰਘ ਕੇ ਘਰੇ ਪਏ ਸੀ ਇਹ, ਤੇ ਆਹ ਫੱਟ ਆਹ ਪਏ ਨੇ ਫੱਟ ਇਹ ਆਪਾਂ ਲੱਕੜ ਚਰਿਆਈ ਸੀ, ਟਾਹਲੀ ਦੀ ਲੱਕੜ ਆ ਪੂਰੀ ਵਧੀਆ ਹੈ। ਇਹਦਾ ਆਪਣਾ ਦਰਬਾਰ ਸਾਹਿਬ ਦੇ ਦਰਵਾਜ਼ੇ ਬਣਾਉਣੇ ਆ, ਇਹਨਾਂ ਦੇ ਲੈਣ ਆਏ ਸੀ, ਤਾਂ ਕਰਕੇ ਮਾਫੀ ਚਾਹੁੰਦੇ ਹਾਂ ਸੰਗਤ ਤੋਂ, ਮਾਫੀ ਚਾਹੁੰਦੇ ਹਾਂ ਸੰਗਤ ਤੋਂ, ਸਾਥੋਂ ਪੂਰੀ ਆਪਾਂ ਤੋਂ video ਆਪਣਾ ਦਰਸ਼ਨ ਮੇਲਾ ਨਹੀਂ ਕਰਾਇਆ ਗਿਆ। ਕੋਈ ਨਹੀਂ, ਆਪਾਂ video ਪਾਵਾਂਗੇ ਤੇ ਉਹਦੇ 'ਚ ਤੁਹਾਨੂੰ ਦਰਸ਼ਨ ਕਰਾਵਾਂਗੇ ਸਾਰੇ ਦਰਬਾਰ ਸਾਹਿਬ ਦੇ ਆ ਸਾਰੇ ਸਥਾਨ ਦੇ, ਤੇ ਜੁੜੇ ਰਹੋ ਸਾਡੇ ਨਾਲ। ਤੇ ਫੱਟ ਲੈਣ ਆਇਆਂਗੇ, ਮਾਫੀ ਚਾਹੁੰਦੇ ਹਾਂ ਸਾਥੋਂ। ਹੋਰ ਸਾਰੀ ਸੰਗਤ ਚੜ੍ਹਦੀ ਕਲਾ, ਤਿਆਰ ਬਰ ਤਿਆਰ ਆ ਸਾਰੀ? ਦੱਸਿਓ ਕਮੈਂਟ ਕਰਕੇ, ਵੱਧ ਤੋਂ ਵੱਧ ਜੁੜਿਓ। ਆਹ ਬਾਬਾ ਹਨੀ ਸਿੰਘ ਜੀ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਹੋ ਜੀ? ਚੜ੍ਹਦੀ ਕਲਾ ਸਾਰੇ ਠੀਕ ਆ, ਸਿਹਤਾਂ ਬੇਤਾਂ ਸਾਰੇ ਫੌਜਾਂ ਦੀਆਂ।
ਆਨੰਦ ਮੰਗਲਾ ਸਾਰੇ ਭਰਪੂਰ ਆ ਕੰਮ।
ਇਹ ਨਾ ਬਾਜੀ ਲੰਗਰ ਦੇ
This, this, this.
ਓਏ
This, this, this.
ਹਨੀ
ਸਾਰੇ ਸਿੰਘ ਤਿਆਰ ਬਰ ਤਿਆਰ, ਫੌਜਾਂ ਤਿਆਰ ਬਰ ਤਿਆਰ, ਬਾਟੇ ਭਰਪੂਰ ਦੇ ਸਿੰਘ ਹਜ਼ੂਰ ਦੇ, ਨਾਲੇ ਖਾਂਦੇ ਨਾਲੇ ਘੂਰਦੇ।
ਦੀਦੀ ਦੀਦੀ।
ਹਾਂ, ਹਰ ਵਕਤ ਚੜ੍ਹਦੀ ਕਲਾ 'ਚ ਰਹਿਣ ਵਾਲੇ ਸਿੰਘ ਨੇ। ਨੀਲਾ ਬਾਣਾ ਜਦੋਂ ਬਸ ਸਰੀਰ 'ਤੇ ਕਹਿੰਦੇ ਫਿੱਟ ਹੋ ਜਾਂਦਾ, ਨੀਲਾ ਬਾਣਾ ਪਾ ਪੈ ਜਾਂਦਾ, ਫਿਰ ਇੱਕ ਉਹ ਵਰਦੀ ਹੋ ਜਾਂਦਾ, ਜਿਵੇਂ ਪੁਲਿਸ ਦੀ, ਫੌਜ ਦੀ ਜਾਂ ਕਿਸੇ ਹੋਰ ਦੀ ਉਹ ਵਰਦੀ ਵਾਂਗੂ, ਉਹਨਾਂ ਦੇ ਵੀ ਉੱਤੋਂ ਦੀ ਫਿਰ ਐਂ ਸਰੀਰ ਚੜ੍ਹਦੀ ਕਲਾ 'ਤੇ ਹੋ ਜਾਂਦਾ। ਖਾਲਸਾ ਫੌਜ ਐਂ ਪੂਰੀ ਤਿਆਰ ਬਰ ਤਿਆਰ ਆ, ਫਿਰ ਆਪਣੇ ਆਪ 'ਚ ਜੋਸ਼ ਆ ਜਾਂਦਾ ਜਦੋਂ ਨੀਲਾ ਬਾਣਾ ਪਹਿਨਿਆ ਜਾਂਦਾ। ਅਤੇ ਜੇ ਆਪਾਂ ਚਿੱਟੇ ਵਸਤਰ ਪਾ ਲਈਏ, ਉਹ ਸ਼ਾਂਤੀ ਦਾ ਪ੍ਰਤੀਕ ਆ।
ਜਦੋਂ ਆਪਾਂ ਚਿੱਟੇ ਵਸਤਰ ਪਾ ਲਏ, ਉਹ ਸ਼ਾਂਤੀ ਦਾ ਪ੍ਰਤੀਕ ਆ, ਉਹ ਫਿਰ ਭਗਤੀ ਸ਼ਕਤੀ ਵਾਲਾ। ਇਹ ਆ ਵੀਰ ਰਸ ਚੜ੍ਹਦੀ ਕਲਾ ਵਾਲਾ ਹੈ ਨੀਲਾ ਬਾਣਾ। ਤੇ ਆ ਆਪਣੇ ਲੱਖੀ ਸਿੰਘ ਜੀ, ਇਹ ਘੋੜਿਆਂ ਦੀ ਸੇਵਾ ਕਰਦੇ ਆਪਣੇ ਜਿਹੜੇ gumatsar ਸਾਹਿਬ ਰੱਖੇ ਹੋਏ ਆ। ਹੋਰ ਬਾਬਾ ਜੀ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਬਾਬਾ ਜੀ, ਚੜ੍ਹਦੀ ਕਲਾ।
ਹਾਂ,
ਉਧਰ ਬਾਬਾ ਜੀ ਫਿਰਦੇ, ਉਹਦੇ ਆਓ, ਮੇਰਾ ਤਾਂ ਹੋ ਗਿਆ।
ਕਹਿੰਦਾ ਲੱਗੇ
ਇਹਦਾ ਆਪਣੇ ਡਰਾਈਵਰ ਸਾਹਿਬ ਜੀ ਨਾਲੇ ਕੀਰਤਨੀਆ ਸਿੰਘ ਨੇ। ਤੇ ਹੁਣ ਥੋੜ੍ਹੀ ਜਿਹੀ ਪ੍ਰੋਬਲਮ ਸੀ, ਆਪਣੇ ਰਾਗੀ ਸਿੰਘ ਨਹੀਂ ਸੀਗੇ, ਉਹ ਗਏ ਹੋਏ ਸੀਗੇ।
ਮੇਰਾ
ਤੇ ਫਿਰ ਸਵੇਰੇ ਉੱਠ ਕੇ ਇਹਨਾਂ ਨੇ ਪਹਿਰਾ ਸੰਭਾਲਣਾ ਹੁੰਦਾ ਸੀ ਕੀਰਤਨ ਦਾ, ਆਸਾ ਦੀ ਵਾਰ, ਸਾਰਾ ਕੁਛ, ਬਸੰਤ ਕੀ ਵਾਰ, ਸਾਰੇ ਜੰਗੀ ਜਰਨੈਲ ਯੋਧੇ ਨੇ ਇਹ।
ਠੀਕ ਇੱਧਰ ਮੜਾ ਜੰਗੀ ਜਰਨੈਲ ਘੋੜਿਆਂ ਦੇ ਜਥੇਦਾਰ ਬਾਬਾ ਲਖਵੀਰ ਸਿੰਘ ਜੀ,
ਹਰ ਵਕਤ ਤਿਆਰ, ਹਰ ਵਕਤ ਤਿਆਰ ਬਰ ਤਿਆਰ ਰਹਿਣ ਵਾਲੀ ਫੌਜ ਆ।
ਉਹ ਘੋੜਿਆਂ ਦੇ ਜਥੇਦਾਰ ਬਾਬਾ ਲਖਵੀਰ ਸਿੰਘ ਜੀ
ਹਾਂ, ਘੋੜਿਆਂ ਦੇ ਜਥੇਦਾਰ ਬਾਬਾ ਲਖਵੀਰ ਸਿੰਘ ਜੀ, ਕੋਟ ਫੱਤੇ ਵਾਲੇ।
ਕੋਟ ਫੱਤੇ ਵਾਲੇ।
ਇਹਨਾਂ ਦੇ ਲੱਕ ਤੇ ਪਰਨਾ ਇਹਨਾਂ ਦੇ ਵੀ ਨਹੀਂ ਖੜਦਾ। ਉਹ ਠੀਕ ਆ ਬਾਬਾ ਜੀ?
ਠੀਕ ਹੈ, ਚੜ੍ਹਦੀ ਕਲਾ ਬਾਬਾ ਜੀ। ਬਾਬਾ ਪਾਲਾ ਸਿੰਘ ਵੱਲੋਂ ਰਹਿਣਾ ਤਿਆਰ ਬਰ ਤਿਆਰ ਫੌਜਾਂ।
ਹਾਂਜੀ, ਠੀਕ ਹੈ ਜੀ। ਪਾਲਾ ਸਿੰਘ ਵਾਂਗੂ ਰਹਿਣਾ।
ਹਾਂ, ਬਾਬਾ ਪਾਲਾ ਸਿੰਘ ਗਊਆਂ ਵਾਲੇ, ਬਾਬਾ ਬਕਾਲੀ।
ਠੀਕ ਹੈ ਜੀ।
ਡਰ ਗਏ ਓਏ।
ਚੱਲ ਬਸ
ਹਾਂਜੀ, ਗਿਆਨੀ ਬੂਟਾ ਜੀ, ਦਮਦਮੀ ਟਕਸਾਲ।
ਫਤਿਹ ਕਰੋ ਹੁਣ।
ਹਾਂਜੀ, ਆਪਾਂ ਬਾਬਾ ਜੀ ਥੋੜ੍ਹੀ ਮਾਫੀ ਚਾਹੁੰਦੇ ਹਾਂ ਜੀ, ਆਪਾਂ Gurduara gumatsar ਸਾਹਿਬ ਜੋ ਰਾਜਸਥਾਨ ਬਣਾਇਆ, ਉਹ ਦਰਸ਼ਨ ਉਹਦੇ ਆਪਾਂ ਦਰਸ਼ਨ ਕਰਾਉਣੇ ਸੀਗੇ ਥੋੜ੍ਹਾ ਜਿਹਾ। ਫਿਰ ਆਪਣਾ ਆਪਣੇ ਦਰਵਾਜ਼ੇ ਜਿਹੜੇ ਗੇਟ ਲੱਗਣੇ ਆ ਦਰਬਾਰ ਸਾਹਿਬ ਨੂੰ, ਉਹਦੇ ਵਾਸਤੇ ਆਪਾਂ ਲੱਕੜ ਚਰਾਈ ਸੀ ਅਤੇ ਉਹਨਾਂ ਦੇ ਫੱਟ ਆਪਾਂ ਲੈਣ ਗਏ ਵੇ ਹੈਗੇ ਅਤੇ ਆਪਾਂ ਦਰਸ਼ਨ ਕਰਾਵਾਂਗੇ ਜੀ ਤੁਹਾਨੂੰ, ਅਤੇ ਅਲੱਗ ਤੋਂ ਥੋੜ੍ਹੀ video ਬਣਾ ਕੇ ਆਪਾਂ ਇਸੇ ਚੈਨਲ 'ਤੇ ਹੀ ਪਾਵਾਂਗੇ। ਕਰਿਓ ਦਰਸ਼ਨ ਸਾਰੇ ਅਤੇ ਨਾਲੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਅਤੇ ਦੱਸਿਓ ਵੀ ਕਿੱਦਾਂ ਦਰਬਾਰ ਸਾਹਿਬ ਬਣਿਆ। ਹੋਰ ਚੜ੍ਹਦੀ ਕਲਾ। ਹੋਰ ਗਿਆਨੀ ਬੂਟਾ ਸਿੰਘ ਜੀ? ਹਾਂਜੀ
ਧਰਨੇ ਕਿਵੇਂ ਆ ਗਗਨ, ਇਹ ਐਂ ਦੱਸੋ ਯਾਰ।
ਹਾਂਜੀ। ਜਲ ਛਕੋ, ਜਲ ਛਕੋ ਰਾਜਸਥਾਨ ਦਾ।
ਲੰਮੇ ਜਿਹੇ ਆਏ ਧਰ ਗਿਆ ਆਹ,
ਹਾਂਜੀ
ਪਹਿਲਾਂ ਲੰਮੇ ਧਰ।
ਹਨਾ?
ਹਾਂਜੀ ਹਾਂਜੀ।
ਚਲੋ ਯਾਰ, ਆਪਾਂ ਤਾਂ ਨਹੀਂ ਯਾਰ, ਕੋਈ ਗਾਹ ਪਾਈ ਜਾਂਦੇ ਆ ਬਾਬਾ
ਓਏ, ਆਪਾਂ ਤਾਂ ਕੱਟੇ ਧਰ ਕੇ ਬੜਾ ਕਰੋ ਸਾਰੇ।
ਕੱਚੇ ਵਾਲੇ ਉਹੀ ਉਹ ਕਰੀ ਜਾਂਦੇ ਆ। ਨਾ ਦੇਖ ਤੇ ਪਾਣੀ ਹੋਰ ਪੀ ਲਈ ਯਾਰ, ਪਾਣੀ ਬਹੁਤ ਵਧੀਆ ਲੱਗਿਆ।
ਅੱਛਾ,
ਇਹ ਲੱਗੀ ਹੋਈ ਹੈ।
ਹੋਰ ਸੁਣਾਓ ਸੰਗਤ ਜੀ, ਚੜ੍ਹਦੀ ਕਲਾ?
ਇਹ ਪਾਣੀ
ਜਲ ਪਾਣੀ ਛਕ ਲਿਆ? ਟਾਈਮ ਹੋਇਆ ਪਿਆ ਚਾਹ ਦਾ, ਚਾਹ ਵੀ ਛਕੋ। ਅਸੀਂ ਤਾਂ ਜਲ ਛਕ ਰਹੇ ਹਾਂ ਰਾਜਸਥਾਨ ਦਾ ਅੱਜ। ਅਤੇ ਹੁਣ ਆਪਣੇ ਸਿੰਘਾਂ ਤਿਆਰ ਬਰ ਤਿਆਰ ਖੜ੍ਹੇ ਆਪਣੇ। ਆ ਜਿਹੜੀ ਲੱਕੜ ਆਪਾਂ ਚਰਾਈ ਸੀਗੀ, ਇਹ ਵੀ ਸੰਗਤ ਵੱਲੋਂ ਹੀ ਅਰਦਾਸ ਅਰਦਾਸੇ ਆ ਗਈ
ਬਸ ਧਰ ਦਿਓ ਪਹਿਲਾਂ ਬ੍ਰੇਕ।
ਅਤੇ ਇਹਦੇ 'ਚੋਂ ਗੇਟ ਬਣਨੇ ਆਪਣੇ ਦਰਬਾਰ ਸਾਹਿਬ ਨੂੰ ਲੱਗਣੇ ਹੈਗੇ।
ਫੜੀ ਆ।
ਠੀਕ ਹੈ ਗਿਆਨੀ ਬੂਟਾ ਸਿੰਘ ਜੀ, ਚੜ੍ਹਦੀ ਕਲਾ ਜੀ।
ਚੰਗਾ ਬਾਹਰ ਘਰੋਂ ਜੀ ਗਗਨ ਕਹਿੰਦਾ ਠੀਕ ਆ।
ਠੀਕ ਹੈ ਜੀ, ਧੰਨਵਾਦ ਤੁਹਾਡਾ, ਤੁਸੀਂ ਸਾਡੀ ਪ੍ਰੋਬਲਮ ਸਮਝੀ ਆ। ਹਾਂਜੀ, ਕਰਾਵਾਂਗੇ ਦਰਸ਼ਨ ਤੁਹਾਨੂੰ ਆਪਾਂ, video ਅਲੱਗ ਤੋਂ ਬਣਾ ਕੇ ਪਾਵਾਂਗੇ ਸਾਰੇ ਦਰਬਾਰ ਸਾਹਿਬ ਦੀ। ਤੇ ਆਪਣੇ ਸਿੰਘ ਆ ਹੁਣ ਖਾਲਸਾ ਫੌਜ ਤਿਆਰ ਬਰ ਤਿਆਰ, ਸੇਵਾ ਚੱਲ ਰਹੀ ਆ, ਸੇਵਾ ਕਰ ਰਹੀ ਆ ਆਪਣੇ। ਸਿੰਘ ਕਹਿੰਦੇ ਬੋਲੀ ਜਾਂਦਾ, ਕਹਿੰਦੇ ਨਾਮ ਵੀ ਲੈ ਲਾ। ਬੋਲਣਾ ਪੈਂਦਾ ਭਾਜੀ, ਫਿਰ ਬੋਲੇ ਬਿਨਾਂ ਤਾਂ ਨਹੀਂ ਕੁਛ ਹੁੰਦਾ।
ਦੋ ਜਣੇ ਉੱਤੇ ਉੱਪਰ ਜਾਣਾ ਪਊ ਦੋ ਜਣਿਆਂ ਨੂੰ।
ਹਾਂਜੀ,
ਰਾਣੇ ਨੂੰ ਚੜਾਓ ਉੱਪਰ।
ਨਹੀਂ ਆਪਾਂ ਤੁਹਾਨੂੰ ਕਵਰ ਕਰ ਰਹੇ ਹੈਗੇ, ਤੁਹਾਡੀ ਸੇਵਾ ਕਵਰ ਕਰ ਰਹੇ ਹਾਂ। ਆਹ ਦੇਖ
ਤਾਂ ਤੱਕ ਤਾਂ ਜਾਣਾ ਪਊ ਦੋ ਜਣੇ ਨੂੰ, ਫੇਰ ਆਊ ਕਹਾਣੀ ਲੋਟ।
ਆਪਣਾ ਇੱਕ ਆਹ ਦੇਖੋ ਕੈਟ, ਕਿਊਟ ਕੈਟ ਬੈਠੀ ਆ ਮੌਜਾਂ ਨਾਲ, ਕੋਈ ਉਹ ਮਾਰ
ਮਾਨੋ ਖੁਸ਼ੀ ਫਿਰ ਖਾਣਾ ਤਾਂ ਸੁਣਾ ਦੇ ਪੁੱਤ।
ਲੱਗੇ ਜੀ ਫਿਰ ਤੁਹਾਨੂੰ।
ਹੂੰ ਮੈਂ ਸਾਡੇ ਵਾਲੇ ਨੂੰ ਸੁਣਾਉਣਾ ਹੁੰਦਾ।
ਨਹੀਂ ਨਹੀਂ, ਆਪਾਂ ਤਾਂ ਤੁਹਾਨੂੰ ਸੇਵਾ ਹੀ ਕਵਰ ਕਰਨੀ ਆ।
ਫਿਰ ਤਾਂ ਆਹ ਮੂਵੀ ਬਣੀ ਜਾਂਦੀ ਹੈ ਸਿੰਘਾਂ ਦੀ ਸਾਰੇ ਜਗ੍ਹਾ,
ਆਹਾ,
ਹਾਂਜੀ, ਹੋਰ ਬਾਬਾ ਜੀ ਚੜ੍ਹਦੀ ਕਲਾ ਜੀ?
ਇਹਨੂੰ ਹੋਰ ਲੱਗਣੀ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਹਾਂਜੀ।
ਟਾਲੀ ਚੋਰੀ ਕਰੀ ਸੀ, ਚੱਕੀ ਜਾਂਦੇ ਆ।
ਆਇਆ ਆਇਆ ਰਾਜੇ ਵੇਲੇ ਕੱਢ ਕੇ ਸਾਰਾ।
ਕਰੋ ਜੀ ਦਰਸ਼ਨ
ਖਾਲੀ ਥਾਂ ਹੋ ਗਿਆ ਜੀ।
ਗਿਆਨੀ ਬੂਟਾ ਸਿੰਘ ਦਾ ਟਕਸਾਲ। ਬਾਬਾ ਜੀ ਤੁਸੀਂ ਕਿਹੜੀ ਜਗ੍ਹਾ ਤੋਂ ਤੇ ਹੁਣ ਕਿੱਥੇ ਰਹਿ ਤੁਹਾਡੀ?
ਅਸਲ ਮਿਸਤਰੀ ਆ ਹੁੰਦਾ ਜਿਹੜਾ ਇਹਨਾਂ ਨੂੰ ਛਿੱਲ ਕੇ ਬਣਾਊਗਾ ਨਾ, ਉਹਨੂੰ ਮਿਸਤਰੀ ਮੰਨਦੇ ਆ।
ਹਾਂਜੀ
ਆ ਚਨਾਈ ਵਾਲੇ ਤਾਂ ਮੰਨ ਚਾਰ ਚਾਰ ਇੰਚੀ ਦਾ ਫਰਕ ਪਾ ਦਿੰਦੇ, ਇਹਦੇ ਚ ਬਾਲ ਜਿੰਨਾ ਫਰਕ ਨਹੀਂ ਪੈਣਾ ਜਦੋਂ ਜੋੜ ਜੋੜ ਲਾ ਕੇ।
ਹਾਂਜੀ।
ਲੇਬਰ ਉਹ ਦੱਸੂਗਾ ਵੀ ਚਗਾਠਾਂ ਮਿਸਤਰੀ ਨੇ ਸਿੱਧੀਆਂ ਬਣਾਈਆਂ ਕਿ ਟੇਢੀਆਂ ਬਣਾਈਆਂ ਕਿ ਕਿਵੇਂ ਬਣਾਈਆਂ।
ਬੰਦ ਕਰ ਦੇ ਇਹਦੇ ਕਰਕੇ।
ਹੈਂ,
ਇੱਧਰ
ਪਹਿਲਾਂ ਵੀ ਕਿਹਾ।
ਉਹ ਦੱਸੂਗਾ ਉਹ।
ਆ ਬਾਬਾ ਗੋਲਟਾ ਸਿੰਘ ਜੀ। ਠੀਕ ਹੈ ਜੀ, ਖਾਲਸਾ ਫੌਜ ਅੱਜ ਕਿਵੇਂ
ਚੜ੍ਹਦੀ ਕਲਾ। ਆ ਕੰਡ ਵਾਸਤੇ
ਕੰਡਮ ਹੋ ਗਿਆ? ਇਹ ਵੀ gatka ਦੇ ਤੇ ਘੋੜਸਵਾਰੀ ਦੇ ਮਹਾਨ ਯੋਧੇ ਆ।
ਠੀਕ ਹੈ ਜੀ, ਇਹ ਪਤਾ ਲੱਗ ਵਧੀਆ ਆ ਗਿਆ।
ਕਰਾਉਣੇ। ਮੌਸਮ ਵੀ ਥੋੜ੍ਹਾ ਜਿਹਾ ਚੇਂਜ ਹੋਇਆ, ਹਵਾ ਚੱਲ ਰਹੀ ਹੈ ਪੁਰਾ।
ਹਾਂਜੀ, ਦੇਖੋ ਕਣਕ, ਰਾਜਸਥਾਨ ਦੀ ਖੇਤੀ। ਆ ਕੇਲੇ ਲਾਏ ਵੇ ਆ। ਥੋੜ੍ਹਾ ਮੌਸਮ ਚੇਂਜ ਹੋਇਆ, ਮੀਂਹ ਦੀ ਸੰਭਾਵਨਾ ਜੀ ਬਣ ਰਹੀ ਆ, ਪੂਰਾ ਚੱਲੀ ਜਾਂਦਾ। ਤੇ ਰਾਜਸਥਾਨ ਦਾ ਮੌਸਮ ਥੋੜ੍ਹਾ ਜਿਹਾ ਆਪਣੇ ਤੋਂ ਚੇਂਜ ਆ, ਇੱਥੇ ਵੀ ਗਰਮੀ ਹੁਣ ਜ਼ਿਆਦਾ ਹੋਣ ਲੱਗ ਗਈ। ਤੇ ਸੰਗਤ ਤੋਂ ਆਪਾਂ ਮਾਫੀ ਵਾਰ-ਵਾਰ ਆਪਾਂ ਮਾਫੀ ਇਹੀ ਮੰਗਦੇ ਆ ਵੀ ਆਪਾਂ ਉਹਦੇ ਤੇ ਖਰੇ ਨਹੀਂ ਉਤਰੇ। ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ, video ਬਣਾ ਕੇ ਪਾਵਾਂਗੇ ਆਪਣੇ ਅਸਥਾਨ ਦੀ। ਤੇ ਸਾਰੀ ਸੰਗਤ ਜੁੜੀ ਰਹੋ। ਹੋਰ ਸਾਰੀ ਸੰਗਤ ਚੜ੍ਹਦੀ ਕਲਾ, ਘਰ ਵਿੱਚ ਸੁੱਖ ਸ਼ਾਂਤੀ ਆ ਸਾਰੀ ਸੰਗਤ ਦੇ। ਵੱਧ ਤੋਂ ਵੱਧ ਸੰਗਤ ਆਪਣੇ Gurduara gumatsar ਸਾਹਿਬ ਹਾਜ਼ਰੀ ਭਰਿਆ ਕਰੋ, ਅਰਦਾਸਾਂ ਬੇਨਤੀਆਂ ਕਰਾਇਆ ਕਰੋ। ਆਪ ਸੰਗਤ ਨੂੰ ਪਤਾ ਹੀ ਆ, ਆਪਣੇ ਸਥਾਨ ਤੋਂ ਜੋ ਵੀ ਕੋਈ ਵਰ ਮੰਗਦਾ, ਅਰਦਾਸ ਕਰਾਉਂਦਾ, ਉਹ ਅਰਦਾਸਾਂ ਇਸ ਸਥਾਨ 'ਤੇ ਪੂਰੀਆਂ ਹੁੰਦੀਆਂ ਨੇ। ਇਸੇ ਹੀ ਤਰ੍ਹਾਂ ਜਿਵੇਂ ਆਪਣੇ ਪੰਜਾਬ 'ਚ ਗੁੰਮਟਸਰ ਗੁਰਦੁਆਰਾ ਜਿਹੜਾ, ਉੱਥੇ ਆਪਣੇ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਉਸੇ ਹੀ ਤਰ੍ਹਾਂ ਆਪਣੇ ਜਿਹੜੇ ਇੱਥੇ ਗੁੰਮਟਸਰ ਬਣਾਇਆ ਰਾਜਸਥਾਨ ਗੁਰਦੁਆਰਾ ਸਾਹਿਬ ਬਣਾਇਆ, ਇੱਥੇ ਵੀ ਚੜ੍ਹਦੀ ਕਲਾ ਹੋ ਗਈ ਮਹਾਰਾਜ ਦੀ। ਮਹਾਰਾਜ ਨੇ ਪੂਰੀਆਂ ਤਰੱਕੀਆਂ 'ਚ ਪੂਰਾ ਇੱਥੋਂ ਵੀ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ। ਬਹੁਤ ਸੰਗਤ ਜੁੜੀ ਹੈ ਇਸ ਸਥਾਨ ਨਾਲ ਵੀ। ਇਸ ਸਥਾਨ 'ਤੇ ਜਿਹੜੀ ਸੰਗਤ ਜੁੜੀ ਆ, ਉਹਨਾਂ ਦਾ ਵੀ ਧੰਨਵਾਦ ਆ, ਵਾਰ-ਵਾਰ ਨਮਸਕਾਰ ਆ ਉਹਨਾਂ ਨੂੰ। ਅਤੇ ਹੁਣ ਆਪਾਂ ਲੈਂਦੇ ਤੁਹਾਨੂੰ ਤੁਹਾਡੇ ਤੋਂ ਮਾਫੀ, ਆਗਿਆ ਲੈਂਦੇ ਹਾਂ। ਹੁਣ ਆਪਾਂ ਉਹ ਜਿਹੜੀ ਆਪਣੇ ਸੇਵਾ ਚੱਲ ਰਹੀ ਹੈ, ਉਹ 'ਚ ਲਵਾਉਂਦੇ ਹਾਂ ਹੱਥ, ਮਾੜਾ ਸਹਿਯੋਗ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।